ਜੱਸੀ ਦੇ ਵਿਆਹ ਨੂੰ ਹਜੇ ਕੁਝ ਵੀ ਟਾਈਮ ਨਹੀਂ ਸੀ ਹੋਇਆ ਕਿ ਉਸ ਦੀ ਵਿਆਹੁਤਾ ਜ਼ਿੰਦਗੀ 'ਚ ਮੁਸੀਬਤਾਂ ਹੀ ਮੁਸੀਬਤਾਂ ਆ ਗਈਆਂ ਸੀ। ਉਦੋਂ ਉਸ ਦਾ ਰਿਸ਼ਤਾ ਟੁੱਟਣ ਤੇ ਆ ਚੁੱਕਿਆ ਸੀ। ਪਰ ਅੱਜ ਕਹਾਣੀ ਕੁਝ ਹੋਰ ਸੀ। ਅੱਜ ਉਸ ਦੀ ਧੀ ਰੰਮੋ ਵਿਦੇਸ਼ ਰਵਾਨਾ ਹੋ ਗਈ ਸੀ ਤੇ ਜੱਸੀ ਏਅਰਪੋਰਟ ਤੋਂ ਵਾਪਸ ਆ ਕੇ ਸੋਫੇ ਤੇ ਲੰਮੀ ਪੈ ਗਈ। ਇੱਕ ਮਹੀਨੇ ਤੋਂ ਪੂਰੀ ਭੱਜ ਦੌੜ ਵਿੱਚ ਲੱਗੀ ਹੋਈ ਸੀ। ਉਸ ਨੂੰ ਆਰਾਮ ਕਰਨ ਦਾ ਟਾਈਮ ਹੀ ਨਹੀਂ ਸੀ ਮਿਲਿਆ। ਧੀ ਦੇ ਬਿਨਾਂ ਜੱਸੀ ਨੂੰ ਆਪਣਾ ਘਰ ਸੁੰਨਾ ਸੁੰਨਾ ਲੱਗ ਰਿਹਾ ਸੀ। ਉਹ ਆਪਣੇ ਹੰਝੂਆਂ ਨੂੰ ਰੋਕਣ ਦੀ ਬਹੁਤ ਕੋਸ਼ਿਸ਼ ਕਰ ਰਹੀ ਸੀ, ਪਰ ਆਪਣੀ ਇਸ ਕੋਸ਼ਿਸ਼ ਵਿੱਚ ਉਹ ਨਾਕਾਮ ਹੁੰਦੀ ਨਜ਼ਰ ਆ ਰਹੀ ਸੀ। ਉਹਨੂੰ ਉਹ ਪਲ ਯਾਦ ਆ ਰਹੇ ਸੀ ਜਿਹੜੇ ਉਸਨੇ ਆਪਣੀ ਧੀ ਨਾਲ ਬਿਤਾਏ ਸੀ। ਉਸਨੂੰ ਉਹ ਹਰ ਖੁਸ਼ੀ ਯਾਦ ਆ ਰਹੀ ਸੀ ਜਿਹੜੀ ਉਸਨੇ ਆਪਣੀ ਧੀ ਨਾਲ ਦੇਖੀ ਸੀ। ਮਨ ਸੀ ਕਿ ਹੰਝੂਆਂ ਨਾਲ ਭਿੱਜ ਕੇ ਉਹਨਾਂ ਨਰਮ ਹੋਈਆਂ ਯਾਦਾਂ ਨੂੰ ਖੁਰਚ ਰਿਹਾ ਸੀ, ਜਿਨ੍ਹਾਂ ਨੂੰ ਪੱਚੀ ਸਾਲ ਪਹਿਲਾਂ ਉਸਨੇ ਦਫਨਾ ਕੇ ਆਪਣੇ ਸੁਖਮਈ ਜੀਵਨ ਦਾ ਮਹਿਲ ਖੜ੍ਹਾ ਕੀਤਾ ਸੀ। ਕੁਝ ਸਾਲ ਪਹਿਲਾਂ ਦੀ ਗੱਲ ਹੈ, ਜਦੋਂ ਜੱਸੀ ਕੁਆਰੀ ਸੀ। ਸ਼ਹਿਰ ਦੇ ਸਭ ਤੋਂ ਪ੍ਰਸਿੱਧ ਤੇ ਅਮੀਰ ਜੱਸੀ ਦੇ ਪਰਿਵਾਰ ਨੂੰ ਭਲਾ ਕੌਣ ਨਹੀਂ ਸੀ ਜਾਣਦਾ। ਜੱਸੀ ਦਾ ਦਾਦਾ ਜਸਵੰਤ ਸਿੰਘ ਘਰ ਦਾ ਮੁਖੀਆ ਸੀ ਤੇ ਪੇਸ਼ੇ ਵਜੋਂ ਵਕੀਲ ਸੀ ਤੇ ਬਿਰਧ ਅਵਸਥਾ ਵਿੱਚ ਵੀ ਉਸ ਕੋਲ ਕੇਸਾਂ ਦਾ ਤਾਂਤਾ ਲੱਗਿਆ ਰਹਿੰਦਾ ਸੀ ਤੇ ਉਹਨਾਂ ਨੇ ਹਜੇ ਤੱਕ ਖਾਨਦਾਨੀ ਇੱਜ਼ਤ ਮਾਣ ਨੂੰ ਬਰਕਰਾਰ ਰੱਖਿਆ ਹੋਇਆ ਸੀ। ਪਰ ਉਹਨਾਂ ਦੀ ਇਕਲੌਤੀ ਪੋਤੀ ਜੱਸੀ ਦਾ ਪਿਓ ਆਪਣੀ ਸਾਰੀ ਧਨ ਦੌਲਤ ਨਸ਼ੇ 'ਚ ਉਡਾ ਰਿਹਾ ਸੀ। ਉਸ ਨੂੰ ਸੰਭਾਲਣ ਦੀਆਂ ਵੀ ਸਾਰੀਆਂ ਕੋਸ਼ਿਸ਼ਾਂ ਹੁਣ ਨਾਕਾਮ ਹੋ ਚੁੱਕੀਆਂ ਸੀ। ਵਿਚਾਰੇ ਪਿਓ ਨੇ ਤਾਂ ਕਿਸੇ ਨਾ ਕਿਸੇ ਤਰੀਕੇ ਉਹਨੂੰ ਵਕਾਲਤ ਦੀ ਡਿਗਰੀ ਦਵਾ ਦਿੱਤੀ ਸੀ ਤਾਂ ਕਿ ਉਸ ਨੂੰ ਆਪਣੇ ਕੋਲ ਬਿਠਾ ਕੇ ਕੁਝ ਸਿਖਾ ਸਕੇ, ਪਰ ਸਾਰਾ ਸਾਰਾ ਦਿਨ ਉਹ ਨਸ਼ੇ ਦੀ ਹਾਲਤ 'ਚ ਹੀ ਰਹਿੰਦਾ ਸੀ। ਹੁਣ ਨਸ਼ੇ 'ਚ ਟੁੰਨ ਹੋਏ ਨੂੰ ਤੇ ਸ਼ਰਾਬੀ ਤੇ ਲੜਖੜਾਉਂਦੀ ਆਵਾਜ਼ 'ਚ ਬੋਲਦੇ ਹੋਏ ਵਕੀਲ ਨੂੰ ਭਲਾ ਕੌਣ ਚੰਗਾ ਸਮਝਦਾ। ਜੱਸੀ ਦੀ ਮਾਂ ਵੀ ਕੁਝ ਜ਼ਿਆਦਾ ਸਮਝਦਾਰ ਨਹੀਂ ਸੀ। ਉਹ ਵੀ ਆਪਣੀ ਕਿਸਮਤ ਨੂੰ ਕੋਸਦੀ ਰਹਿੰਦੀ, ਬਜਾਏ ਕਿ ਆਪਣੇ ਬੱਚਿਆਂ ਨੂੰ ਸੰਭਾਲੇ। ਕਲੇਸ਼ ਕਰਦੀ ਰਹਿੰਦੀ ਸੀ। ਇਸ ਤਰ੍ਹਾਂ ਦੇ ਵਾਤਾਵਰਨ ਵਿੱਚ ਬੱਚਿਆਂ ਨੂੰ ਕੀ ਸੰਸਕਾਰ ਮਿਲਣਗੇ, ਬੱਚਿਆਂ ਦੀ ਜ਼ਿੰਦਗੀ ਕਿਵੇਂ ਬਣੂਗੀ, ਇਹ ਹੁਣ ਦਾਦਾ ਜੀ ਨੂੰ ਵੀ ਚੰਗੀ ਤਰ੍ਹਾਂ ਸਮਝ ਵਿੱਚ ਆ ਚੁੱਕਿਆ ਸੀ। ਦਾਦਾ ਜੀ ਨੂੰ ਆਪਣੇ ਪੋਤੇ ਦੀ ਤਾਂ ਟੈਨਸ਼ਨ ਨਹੀਂ ਸੀ ਕਿਉਂਕਿ ਉਹ ਮੁੰਡਾ ਸੀ, ਪਰ ਉਹਨਾਂ ਨੂੰ ਆਪਣੀ ਪੋਤੀ ਜੱਸੀ ਦੀ ਬਹੁਤ ਜ਼ਿਆਦਾ ਫਿਕਰ ਸੀ, ਕਿਉਂਕਿ ਦਾਦੇ ਨੂੰ ਇਸ ਗੱਲ ਦਾ ਪਤਾ ਸੀ ਕਿ ਜੱਸੀ ਦੇ ਮਾਂ-ਪਿਓ ਕਿੰਨੇ ਗੈਰ ਜ਼ਿੰਮੇਵਾਰ ਆ। ਇਸ ਲਈ ਉਹ ਆਪਣੀ ਪੋਤੀ ਨੂੰ ਉਹਨਾਂ ਦੋਨਾਂ ਦੇ ਹੱਥਾਂ 'ਚ ਨਹੀਂ ਦੇਣਾ ਚਾਹੁੰਦੇ ਸੀ। ਇਸ ਵਜ੍ਹਾ ਕਰਕੇ ਜਦੋਂ ਜੱਸੀ ਨੇ ਦਸਵੀਂ ਦੀ ਪੜ੍ਹਾਈ ਪੂਰੀ ਕਰ ਲਈ, ਉਹਦੇ ਦਾਦਾ ਜੀ ਨੇ ਉਹਦਾ ਵਿਆਹ ਧਰ ਦਿੱਤਾ। ਜੱਸੀ ਵਿਆਹ ਨਹੀਂ ਸੀ ਕਰਵਾਉਣਾ ਚਾਹੁੰਦੀ ਕਿਉਂਕਿ ਉਹ ਆਪਣੀ ਪੜ੍ਹਾਈ ਨੂੰ ਅੱਗੇ ਜਾਰੀ ਰੱਖਣਾ ਚਾਹੁੰਦੀ ਸੀ। ਉਸ ਨੂੰ ਇਹ ਸੀ ਕਿ ਮੈਂ ਪੜ੍ਹ ਲਿਖ ਕੇ ਕੁਝ ਕਰਾਂ, ਆਪਣੇ ਪੈਰਾਂ ਤੇ ਖੜ੍ਹੀ ਹੋਵਾਂ। ਪਰ ਉਹ ਸਭ ਤੋਂ ਜ਼ਿਆਦਾ ਪਿਆਰ ਆਪਣੇ ਦਾਦਾ ਜੀ ਨੂੰ ਕਰਦੀ ਸੀ ਤੇ ਆਪਣੇ ਦਾਦੇ ਦੀ ਕਹੀ ਗੱਲ ਨੂੰ ਉਹਨੇ ਨਾ ਮੋੜਿਆ ਤੇ ਵਿਆਹ ਕਰਾਉਣ ਲਈ ਤਿਆਰ ਹੋ ਗਈ।
ਇਸ ਗੱਲ ਦਾ ਦਾਦਾ ਜੀ ਨੂੰ ਵੀ ਪਤਾ ਸੀ ਕਿ ਉਹਦੀ ਪੋਤੀ ਅੱਗੇ ਪੜ੍ਹਨਾ ਚਾਹੁੰਦੀ ਹੈ। ਇਸ ਲਈ ਜੱਸੀ ਦੇ ਸਹੁਰੇ ਪਰਿਵਾਰ ਵਾਲਿਆਂ ਨਾਲ ਦਾਦਾ ਜੀ ਨੇ ਪਹਿਲਾਂ ਹੀ ਗੱਲ ਕਰ ਲਈ ਸੀ ਤੇ ਇਸ ਗੱਲ ਤੇ ਉਸਦੇ ਸਹੁਰੇ ਪਰਿਵਾਰ ਵਾਲਿਆਂ ਨੂੰ ਵੀ ਕੋਈ ਇਤਰਾਜ਼ ਨਹੀਂ ਸੀ। ਸਗੋਂ ਉਹ ਤਾਂ ਆਪ ਚਾਹੁੰਦੇ ਸੀ ਕਿ ਜੱਸੀ ਕੁਝ ਕਰੇ ਤੇ ਆਖਰ ਉਹ ਦਿਨ ਵੀ ਆ ਗਿਆ ਜਿਸ ਦਿਨ ਜੱਸੀ ਦਾ ਵਿਆਹ ਸੀ। ਉਹ ਵਿਆਹ ਕਰਾ ਕੇ ਆਪਣੇ ਸਹੁਰੇ ਘਰ ਚਲੀ ਗਈ। ਜੱਸੀ ਦੇ ਘਰ ਵਾਲੇ ਦਾ ਸ਼ਹਿਰ 'ਚ ਇੱਕ ਬਹੁਤ ਵੱਡਾ ਕੱਪੜਿਆਂ ਦਾ ਸ਼ੋਰੂਮ ਸੀ। ਉਹਦੇ ਸਹੁਰੇ ਪਰਿਵਾਰ ਵਿੱਚ ਦੋਨੋਂ ਪਤੀ ਪਤਨੀ ਹੀ ਰਹਿੰਦੇ ਸੀ। ਜੱਸੀ ਦੀਆਂ ਦੋ ਨਣਾਨਾਂ ਸੀ ਤੇ ਉਹਨਾਂ ਦੋਨਾਂ ਦਾ ਵਿਆਹ ਹੋ ਚੁੱਕਿਆ ਸੀ। ਜੱਸੀ ਦੇ ਸੱਸ ਸਹੁਰੇ ਦੀ ਮੌਤ ਹੋ ਚੁੱਕੀ ਸੀ। ਉਸ ਸਮੇਂ ਜੱਸੀ ਦਾ ਘਰ ਵਾਲਾ ਰੂਪ ਛੋਟਾ ਹੀ ਸੀ। ਤਿੰਨ ਭੈਣ ਭਰਾਵਾਂ ਦੀ ਦੇਖਭਾਲ ਉਹਨਾਂ ਦੀ ਚਾਚੀ ਨੇ ਹੀ ਕੀਤੀ ਸੀ। ਹੁਣ ਜੱਸੀ ਆਪਣੇ ਘਰ ਵਾਲੇ ਦੇ ਨਾਲ ਦਿੱਲੀ 'ਚ ਰਹਿ ਰਹੀ ਸੀ। ਉਹਦੇ ਵਿਆਹ ਤੋਂ ਬਾਅਦ ਹੀ ਉਸ ਦਾ ਦਸਵੀਂ ਦਾ ਰਿਜ਼ਲਟ ਆਇਆ ਤੇ ਉਹਨੇ ਅੱਗੇ ਦੀ ਪੜ੍ਹਾਈ ਉੱਥੇ ਸ਼ੁਰੂ ਕੀਤੀ। ਜੱਸੀ ਤੇ ਰੂਪ ਦੀ ਉਮਰ ਦੇ ਹਿਸਾਬ ਦੇ ਨਾਲ ਉਸ ਦੇ ਸੁਭਾਅ ਵਿੱਚ ਵੀ ਬਹੁਤ ਜ਼ਿਆਦਾ ਫਰਕ ਸੀ। ਕਿੱਥੇ ਇੱਕ ਪਾਸੇ ਜੱਸੀ ਮੌਜ ਮਸਤੀ ਕਰਨ ਵਾਲੀ ਤੇ ਕਿੱਥੇ ਦੂਜੇ ਪਾਸੇ ਉਹਦਾ ਘਰ ਵਾਲਾ ਰੂਪ ਸ਼ਾਂਤ ਸੁਭਾਅ ਦਾ ਮਾਲਕ। ਉਹ ਸਾਰਾ ਸਾਰਾ ਦਿਨ ਆਪਣੀ ਦੁਕਾਨ ਤੇ ਹੀ ਰਹਿੰਦਾ ਸੀ, ਪਰ ਫਿਰ ਵੀ ਜੱਸੀ ਨੂੰ ਆਪਣੇ ਪਤੀ ਤੋਂ ਕੋਈ ਵੀ ਸ਼ਿਕਾਇਤ ਨਹੀਂ ਸੀ। ਉਹ ਬਹੁਤ ਖੁਸ਼ ਸੀ। ਇੰਨਾ ਵੱਡਾ ਸ਼ਹਿਰ, ਕਾਲਜ, ਉੱਥੋਂ ਦਾ ਖੁੱਲ੍ਹਾ ਮਾਹੌਲ, ਨਵੀਆਂ-ਨਵੀਆਂ ਸਹੇਲੀਆਂ, ਉਹ ਤਾਂ ਹੁਣ ਆਪਣੇ ਆਪ ਨੂੰ ਇੱਕ ਆਜ਼ਾਦ ਪੰਛੀ ਦੀ ਤਰ੍ਹਾਂ ਮਹਿਸੂਸ ਕਰ ਰਹੀ ਸੀ। ਉਸ ਨੂੰ ਕਿਸੇ ਗੱਲ ਦੀ ਕੋਈ ਕਮੀ ਨਹੀਂ ਸੀ, ਨਾ ਪੈਸੇ ਦੀ, ਨਾ ਕੱਪੜੇ ਲੱਤੇ ਦੀ, ਨਾ ਖਾਣ ਪੀਣ ਦੀ। ਉਹਦਾ ਜੋ ਦਿਲ ਕਰਦਾ ਉਹੋ ਹੀ ਕਰਦੀ। ਉਹ ਬਹੁਤ ਮੌਜ ਮਸਤੀ ਕਰਦੀ ਕਿਉਂਕਿ ਉਸ ਨੂੰ ਰੋਕਣ ਟੋਕਣ ਵਾਲਾ ਉੱਥੇ ਕੋਈ ਵੀ ਨਹੀਂ ਸੀ। ਫਿਰ ਉਹਨਾਂ ਹੀ ਦਿਨਾਂ ਵਿੱਚ ਰੂਪ ਦੀ ਚਾਚੀ ਉੱਥੇ ਆਈ ਹੋਈ ਸੀ। ਉਸ ਰਾਤ ਜੱਸੀ ਦਸ ਕੁ ਵਜੇ ਫਿਲਮ ਦੇਖ ਕੇ ਆਈ। ਰੂਪ ਤਾਂ ਗਿਆਰਾਂ ਵਜੇ ਘਰ ਆਉਂਦਾ ਹੁੰਦਾ ਸੀ, ਪਰ ਅੱਜ ਉਹ ਟਾਈਮ ਨਾਲ ਘਰ ਆ ਗਿਆ ਸੀ। ਉਹ ਬਾਹਰ ਬਰਾਂਡੇ ਵਿੱਚ ਹੀ ਬੈਠੇ ਸੀ। ਉਸੇ ਵੇਲੇ ਰੂਪ ਨੇ ਜੱਸੀ ਨੂੰ ਪੁੱਛਿਆ ਕਿ ਕਿੱਥੋਂ ਆ ਰਹੀ ਆਂ? ਤਾਂ ਉਸਨੇ ਕਿਹਾ, ਅੱਜ ਮੇਰੀ ਕਲਾਸ ਲੇਟ ਤੱਕ ਲੱਗੀ ਸੀ। ਫਿਰ ਰੂਪ ਨੇ ਕਿਹਾ ਕਿ ਮੈਂ ਤਾਂ ਕਾਲਜ ਗਿਆ ਸੀ, ਪਰ ਕਾਲਜ ਤਾਂ ਬੰਦ ਸੀ, ਫਿਰ ਤੂੰ ਇੰਨਾ ਟਾਈਮ ਕਿੱਥੇ ਸੀ? ਫਿਰ ਜੱਸੀ ਨੇ ਆਪਣਾ ਇੱਕ ਝੂਠ ਲੁਕਾਉਣ ਲਈ ਇੱਕ ਹੋਰ ਕਹਾਣੀ ਘੜੀ ਤਾਂ ਜੋ ਉਹਦੇ ਤੇ ਸਾਰਿਆਂ ਨੂੰ ਯਕੀਨ ਹੋ ਜਾਵੇ ਕਿ ਉਹ ਸੱਚ ਬੋਲ ਰਹੀ ਹੈ। ਜਵਾਬ ਵਿੱਚ ਜੱਸੀ ਕਹਿਣ ਲੱਗੀ ਕਿ ਹਾਂ, ਥੋੜ੍ਹੇ ਟਾਈਮ ਲਈ ਪ੍ਰੀਤੀ ਦੀਦੀ ਦੇ ਘਰ ਚਲੀ ਗਈ ਸੀ। ਪ੍ਰੀਤੀ ਰੂਪ ਦੇ ਦੋਸਤ ਦੀ ਘਰਵਾਲੀ ਸੀ, ਜੋ ਜੱਸੀ ਦੇ ਨਾਲ ਹੀ ਕਾਲਜ 'ਚ ਪੜ੍ਹਦੀ ਸੀ। ਇਹ ਗੱਲ ਸੁਣ ਕੇ ਰੂਪ ਨੂੰ ਬਹੁਤ ਜ਼ਿਆਦਾ ਗੁੱਸਾ ਚੜ੍ਹਿਆ, ਕਿਉਂਕਿ ਉਸ ਦਾ ਦੋਸਤ ਤੇ ਉਹਦੀ ਘਰਵਾਲੀ ਪ੍ਰੀਤੀ ਥੋੜ੍ਹਾ ਟਾਈਮ ਪਹਿਲਾਂ ਹੀ ਇੱਥੋਂ ਗਏ ਸੀ। ਉਸਨੇ ਗੁੱਸੇ 'ਚ ਕੱਚ ਦਾ ਗਲਾਸ ਚੁੱਕ ਕੇ ਉਹਦੇ ਵੱਲ ਮਾਰਿਆ ਤੇ ਕਹਿਣ ਲੱਗਾ, ਥੋੜ੍ਹੀ ਬਹੁਤੀ ਤਾਂ ਸ਼ਰਮ ਕਰ ਲੈ, ਸਾਫ਼ ਹੀ ਝੂਠ ਬੋਲੀ ਜਾਂਦੀ ਹੈ। ਕਿ ਤੈਨੂੰ ਨਹੀਂ ਪਤਾ ਚਾਚੀ ਸਾਰਾ ਦਿਨ ਇਕੱਲੇ ਘਰ 'ਚ ਰਹਿੰਦੀ ਆ, ਤੂੰ ਤਾਂ ਉਹਨਾਂ ਕੋਲ ਜਾਣਾ ਨਹੀਂ ਹੁੰਦਾ। ਆਪਾਂ ਨੂੰ ਮਿਲਣ ਉਹ ਆਪ ਇੱਧਰ ਆਏ ਆ, ਫਿਰ ਵੀ ਤੂੰ ਉਹਨਾਂ ਨੂੰ ਘਰੇ ਨਹੀਂ ਮਿਲਦੀ।
ਕਾਲਜ ਤੱਕ ਤਾਂ ਠੀਕ ਆ, ਪਰ ਤੂੰ ਤਾਂ ਬਾਅਦ ਵਿੱਚ ਵੀ ਆਪਣੀ ਮੌਜ ਮਸਤੀ ਵਿੱਚ ਹੀ ਲੱਗੀ ਰਹਿੰਦੀ ਆ। ਸੱਚ ਕਹਾਂ ਤਾਂ ਤੂੰ ਹੁਣ ਆਪਣੇ ਘਰ ਦੇ ਸੰਸਕਾਰਾਂ ਨੂੰ ਵੀ ਇਸ ਘਰ ਵਿੱਚ ਸ਼ਾਮਲ ਕਰ ਲਿਆ। ਰੂਪ ਨੂੰ ਬਹੁਤ ਜ਼ਿਆਦਾ ਗੁੱਸਾ ਚੜ੍ਹਿਆ ਹੋਇਆ ਸੀ, ਕਿਉਂਕਿ ਇੱਕ ਤਾਂ ਉਹ ਲੇਟ ਆਈ ਸੀ ਤੇ ਦੂਜਾ ਉਹ ਰੂਪ ਨੂੰ ਝੂਠ ਬੋਲ ਰਹੀ ਸੀ। ਰੂਪ ਦਾ ਗੁੱਸਾ ਵੀ ਜਾਇਜ਼ ਸੀ, ਕਿਉਂਕਿ ਵਿਆਹ ਨੂੰ ਸਾਲ ਹੋ ਗਿਆ ਸੀ ਤੇ ਅੱਜ ਤੱਕ ਕਦੀ ਵੀ ਰੂਪ ਨੇ ਜੱਸੀ ਨੂੰ ਕਿਸੇ ਚੀਜ਼ ਤੋਂ ਰੋਕਿਆ ਟੋਕਿਆ ਨਹੀਂ ਸੀ। ਪਰ ਅੱਜ ਉਸ ਦੀ ਇਸ ਹਰਕਤ ਕਰਕੇ ਉਹਨੂੰ ਆਪਣੀ ਚਾਚੀ ਦੇ ਸਾਹਮਣੇ ਸ਼ਰਮਿੰਦਾ ਹੋਣਾ ਪਿਆ। ਪਰ ਰੂਪ ਦਾ ਗੁੱਸਾ ਦੇਖ ਕੇ ਜੱਸੀ ਨੇ ਵੀ ਆਪਣਾ ਪਾਰਾ ਹਾਈ ਕਰ ਲਿਆ। ਇੱਕ ਤਾਂ ਜੱਸੀ ਦੀ ਉਮਰ ਘੱਟ ਸੀ ਤੇ ਇੱਕ ਉਸਨੇ ਇਸ ਗੱਲ ਨੂੰ ਜ਼ਿਆਦਾ ਮਹਿਸੂਸ ਕੀਤਾ ਕਿ ਉਸਦੇ ਘਰ ਵਾਲੇ ਨੇ ਸਾਰਿਆਂ ਦੇ ਸਾਹਮਣੇ ਉਸਦੀ ਬੇਇੱਜ਼ਤੀ ਕੀਤੀ ਹੈ। ਸਾਰੀ ਰਾਤ ਉਹ ਸੁੱਤੀ ਨਹੀਂ ਤੇ ਸਵੇਰੇ ਬਿਨਾਂ ਕਿਸੇ ਨਾਲ ਕੋਈ ਗੱਲ ਕੀਤੇ ਉਹ ਆਪਣੇ ਪੇਕੇ ਘਰ ਚਲੀ ਗਈ। ਜੱਸੀ ਨੂੰ ਦੇਖਣ ਸਮਝਾਉਣ ਵਾਲਾ ਦਾਦਾ ਤਾਂ ਪੋਤੀ ਦੇ ਵਿਆਹ ਤੋਂ ਪੰਜ ਕੁ ਮਹੀਨੇ ਬਾਅਦ ਹੀ ਦੁਨੀਆ ਛੱਡ ਕੇ ਚਲਾ ਗਿਆ ਸੀ। ਰੂਪ ਨੇ ਜੱਸੀ ਨਾਲ ਫੋਨ ਤੇ ਗੱਲ ਕੀਤੀ ਤੇ ਘਰ ਆਉਣ ਲਈ ਕਿਹਾ, ਪਰ ਉਹ ਕਹਿਣ ਲੱਗੀ, ਮੈਂ ਤੇਰੇ ਘਰ ਨਹੀਂ ਆਉਣਾ, ਤੂੰ ਮੇਰੀ ਬੇਇੱਜ਼ਤੀ ਕੀਤੀ ਹੈ। ਪਰ ਇਸ ਗੱਲ ਤੇ ਵੀ ਰੂਪ ਨੇ ਉਸ ਨੂੰ ਇਹੀ ਗੱਲ ਕਹੀ ਕਿ ਮੈਂ ਤੇਰੀ ਬੇਇੱਜ਼ਤੀ ਨਹੀਂ ਕੀਤੀ, ਸਗੋਂ ਤੈਨੂੰ ਸਮਝਾਇਆ ਹੀ ਸੀ। ਜੱਸੀ ਨੇ ਰੂਪ ਦੀ ਇੱਕ ਨਾ ਸੁਣੀ। ਫਿਰ ਉਸ ਦਿਨ ਤੋਂ ਬਾਅਦ ਰੂਪ ਨੇ ਵੀ ਜੱਸੀ ਨੂੰ ਕਦੇ ਫੋਨ ਨਹੀਂ ਕੀਤਾ। ਤਿੰਨ ਚਾਰ ਦਿਨਾਂ ਬਾਅਦ ਉਸਨੇ ਇਸ ਘਟਨਾ ਬਾਰੇ ਆਪਣੀ ਮਾਂ ਨਾਲ ਗੱਲ ਕੀਤੀ, ਪਰ ਅੱਗੋਂ ਉਸਦੀ ਮਾਂ ਨੇ ਉਸਨੂੰ ਸਮਝਾਉਣਾ ਤਾਂ ਕੀ ਸੀ, ਸਗੋਂ ਉਸਨੂੰ ਉਕਸਾਉਣ ਲੱਗ ਪਈ। ਕਹਿਣ ਲੱਗੀ ਕਿ ਤੂੰ ਟੈਨਸ਼ਨ ਨਾ ਲੈ, ਮੈਂ ਤੇਰੇ ਨਾਲ ਆ। ਜੇ ਉਹ ਗੱਲ ਅੱਗੇ ਵਧਾਊਗਾ ਤਾਂ ਆਪਾਂ ਉਹਦੇ ਤੇ ਕੇਸ ਕਰ ਦੇਵਾਂਗੇ, ਉਸਨੂੰ ਫੇਰ ਅਕਲ ਆਉਣੀ ਆ। ਸ਼ਾਇਦ ਉਹਦੀ ਮਾਂ ਆਪਣੇ ਘਰ ਵਾਲੇ ਤੋਂ ਦੁਖੀ ਹੋ ਕੇ ਕਾਫੀ ਕਠੋਰ ਦਿਲ ਹੋ ਗਈ ਸੀ ਤੇ ਉਹ ਆਪਣੀ ਕੁੜੀ ਦਾ ਘਰ ਜੋੜਨ ਦੀ ਬਜਾਏ ਤੋੜਨ ਦੀ ਕੋਸ਼ਿਸ਼ ਕਰਨ ਲੱਗੀ। ਉਹਨੂੰ ਇਹ ਲੱਗਦਾ ਸੀ ਕਿ ਜਿਵੇਂ ਮੈਂ ਆਪਣੇ ਘਰ ਵਾਲੇ ਦੇ ਛਿੱਤਰ ਖਾਂਦੀ ਆਈ ਹਾਂ, ਮੇਰੀ ਕੁੜੀ ਨਾ ਖਾਵੇ। ਤੇ ਦੂਜੇ ਪਾਸੇ ਜੱਸੀ ਵੀ ਆਪਣੀ ਜ਼ਿੰਦਗੀ ਦੀ ਕਹਾਣੀ ਨੂੰ ਟੁਕੜਿਆਂ-ਟੁਕੜਿਆਂ 'ਚ ਦੱਸਦੀ। ਜੱਸੀ ਨੂੰ ਅੱਜ ਵੀ ਜਦੋਂ ਇਹ ਨਾਦਾਨੀਆਂ ਯਾਦ ਆਉਂਦੀਆਂ ਤਾਂ ਸਭ ਤੋਂ ਜ਼ਿਆਦਾ ਗੁੱਸਾ ਉਸਨੂੰ ਆਪਣੀ ਮਾਂ ਤੇ ਆਉਂਦਾ। ਜੱਸੀ ਦੇ ਪੰਜ ਕੀਮਤੀ ਸਾਲ ਮਾਂ ਦੀ ਵਜ੍ਹਾ ਕਰਕੇ ਹੱਥੋਂ ਨਿਕਲ ਗਏ, ਪਰ ਸ਼ਾਇਦ ਰੱਬ ਨੇ ਉਹਦਾ ਭਲਾ ਹੀ ਸੋਚਿਆ ਸੀ ਤੇ ਫਿਰ ਉਹ ਯਾਦਾਂ ਵਿੱਚ ਗੁਆਚ ਗਈ। ਹੁਣ ਉਸਦੇ ਪੇਪਰ ਸੀ, ਉਹ ਆਪਣੀ ਪੜ੍ਹਾਈ ਨੂੰ ਖਰਾਬ ਨਹੀਂ ਕਰਨਾ ਚਾਹੁੰਦੀ ਸੀ, ਇਸ ਲਈ ਉਹ ਆਪਣੀ ਪੜ੍ਹਾਈ ਕਰਨ ਆਪਣੇ ਦੂਰ ਦੇ ਰਿਸ਼ਤੇਦਾਰ ਮਾਮੇ ਕੋਲ ਚਲੀ ਗਈ ਸੀ। ਮਾਮੇ ਦੇ ਦੋ ਮੁੰਡੇ ਸੀ, ਪਰ ਉਹ ਹਮੇਸ਼ਾ ਉਸ ਨੂੰ ਗਲਤ ਨਿਗਾਹ ਨਾਲ ਦੇਖਦੇ ਤੇ ਦੋਨੋਂ ਭਰਾ ਕਿਸੇ ਨਾ ਕਿਸੇ ਤਰੀਕੇ ਉਸ ਨੂੰ ਟੱਚ ਕਰਨ ਦੀ ਕੋਸ਼ਿਸ਼ ਕਰਦੇ। ਇਸ ਗੱਲ ਨੂੰ ਜੱਸੀ ਨੇ ਵੀ ਮਹਿਸੂਸ ਕਰ ਲਿਆ ਸੀ ਤੇ ਉਹ ਹੁਣ ਇਹ ਘਰ ਛੱਡ ਕੇ ਜਾਣਾ ਚਾਹੁੰਦੀ ਸੀ। ਇੱਕ ਦਿਨ ਤਾਂ ਉਸ ਦੇ ਨਾਲ ਅਜੀਬ ਘਟਨਾ ਹੋਈ। ਉਸ ਨੂੰ ਇਸ ਤਰ੍ਹਾਂ ਮਹਿਸੂਸ ਹੋਇਆ ਜਿਵੇਂ ਉਹਦੇ ਨਾਲ ਕੋਈ ਸੁੱਤਾ ਪਿਆ ਹੋਵੇ ਤੇ ਉਸ ਦੇ ਨਾਲ ਛੇੜਛਾੜ ਕਰਨ ਦੀ ਕੋਸ਼ਿਸ਼ ਕਰਦਾ ਹੋਵੇ। ਉਹ ਕਾਫੀ ਜ਼ਿਆਦਾ ਘਬਰਾ ਗਈ ਤੇ ਉੱਠ ਕੇ ਬੈਠ ਗਈ।
ਉਸ ਤੋਂ ਬਾਅਦ ਉਸ ਨੂੰ ਇਸ ਤਰ੍ਹਾਂ ਮਹਿਸੂਸ ਹੋਇਆ ਜਿਵੇਂ ਉਸ ਦੇ ਸਾਹਮਣੇ ਕੋਈ ਉੱਠ ਕੇ ਬਾਹਰ ਨੂੰ ਭੱਜ ਗਿਆ ਹੋਵੇ। ਉਸ ਦਿਨ ਤੋਂ ਬਾਅਦ ਉਹ ਆਪਣੇ ਕਮਰੇ ਨੂੰ ਲੌਕ ਕਰਕੇ ਸੌਂਦੀ ਸੀ। ਜਿਵੇਂ ਕਿਵੇਂ ਪੇਪਰ ਦੇ ਕੇ ਆਪਣੇ ਘਰ ਵਾਪਸ ਆ ਗਈ। ਕੁਝ ਦਿਨ ਉੱਥੇ ਰਹਿਣ ਤੋਂ ਬਾਅਦ ਉਸ ਦੀ ਮਾਂ ਨੇ ਉਹਨੂੰ ਇਹ ਸਲਾਹ ਦਿੱਤੀ ਕਿ ਤੂੰ ਫੈਸ਼ਨ ਡਿਜ਼ਾਈਨਿੰਗ ਕਰ ਲੈ ਤੇ ਤੂੰ ਕਿਸੇ ਬੁਟੀਕ ਦਾ ਕੰਮ ਕਰ ਲੈ। ਫਿਰ ਉਹ ਆਪਣੀ ਭੂਆ ਦੀ ਕੁੜੀ ਕੋਲ ਚਲੀ ਗਈ ਤਾਂ ਜੋ ਆਪਣਾ ਫੈਸ਼ਨ ਡਿਜ਼ਾਈਨਿੰਗ ਦਾ ਕੋਰਸ ਪੂਰਾ ਕਰ ਸਕੇ। ਪਰ ਉੱਥੇ ਜਾਣ ਤੇ ਵੀ ਭੂਆ ਦੀ ਕੁੜੀ ਨੂੰ ਆਪਣੇ ਬੱਚਿਆਂ ਦੀ ਦੇਖਭਾਲ ਲਈ ਮੁਫਤ 'ਚ ਨੌਕਰਾਣੀ ਮਿਲ ਗਈ ਸੀ। ਆਪਣੇ ਘਰੇ ਤਾਂ ਉਹਨੇ ਕਦੇ ਕੰਮ ਨਹੀਂ ਸੀ ਕੀਤਾ ਤੇ ਉੱਥੇ ਜਾ ਕੇ ਉਹਨੂੰ ਘਰ ਦੇ ਵੀ ਸਾਰੇ ਕੰਮ ਕਰਨੇ ਪੈਂਦੇ ਤੇ ਬੱਚਿਆਂ ਦਾ ਖਿਆਲ ਵੀ ਰੱਖਣਾ ਪੈਂਦਾ। ਉਸ ਦੀ ਭੈਣ ਆਪ ਪਾਰਟੀਆਂ ਵਿੱਚ ਬਿਜ਼ੀ ਰਹਿੰਦੀ ਸੀ। ਜੱਸੀ ਉਸਦੇ ਬੱਚਿਆਂ ਨੂੰ ਸਾਂਭਣ ਵਿੱਚ ਲੱਗੀ ਰਹਿੰਦੀ। ਭੂਆ ਦੀ ਕੁੜੀ ਜੱਸੀ ਦੇ ਸਹਾਰੇ ਆਪਣਾ ਘਰ ਛੱਡ ਜਾਂਦੀ ਤੇ ਰਾਤ ਨੂੰ ਬਾਰਾਂ ਬਾਰਾਂ ਵਜੇ ਤੱਕ ਘਰ ਆਉਂਦੀ। ਉਸ ਨੂੰ ਤਾਂ ਆਪਣੇ ਬੱਚਿਆਂ ਦਾ ਵੀ ਕੋਈ ਫਿਕਰ ਨਹੀਂ ਸੀ। ਬੱਚਿਆਂ ਨੂੰ ਜੱਸੀ ਦੇ ਸਹਾਰੇ ਛੱਡ ਆਪ ਫਿਲਮਾਂ ਵੀ ਦੇਖਣ ਚਲੀ ਜਾਂਦੀ। ਜੱਸੀ ਨੂੰ ਵੈਸੇ ਤਾਂ ਬੱਚਿਆਂ ਨਾਲ ਟਾਈਮ ਸਪੈਂਡ ਕਰਨਾ ਮਾੜਾ ਨਹੀਂ ਸੀ ਲੱਗਦਾ, ਪਰ ਇੱਥੇ ਆਉਣ ਦਾ ਸਿਰਫ ਉਹਦਾ ਇੱਕ ਹੀ ਮਕਸਦ ਸੀ। ਇੱਕ ਦਿਨ ਉਸਦੀ ਭੂਆ ਦੇ ਜਵਾਈ ਨੂੰ ਉਸਨੇ ਕਹਿ ਹੀ ਦਿੱਤਾ, ਭਾਜੀ ਮੈਨੂੰ ਕਿਤੇ ਕੋਰਸ ਵਗੈਰਾ ਕਰਨ ਲਾ ਦਿਓ। ਉਸ ਟਾਈਮ ਭੂਆ ਦੀ ਕੁੜੀ ਘਰ ਨਹੀਂ ਸੀ। ਅੱਗੋਂ ਉਹ ਕਹਿਣ ਲੱਗਾ, ਕੀ ਹੋਇਆ, ਇਸ ਘਰ 'ਚ ਤੈਨੂੰ ਕਿਸੇ ਚੀਜ਼ ਦੀ ਕੋਈ ਕਮੀ ਆ? ਜੇ ਹੈਗੀ ਆ ਤਾਂ ਦੱਸ, ਮੈਂ ਪੂਰੀ ਕਰ ਦਿੰਨਾ। ਉਸਦੇ ਮੂੰਹੋਂ ਇਸ ਤਰ੍ਹਾਂ ਦੀਆਂ ਅਜੀਬ ਗੱਲਾਂ ਸੁਣ ਕੇ ਜੱਸੀ ਨੂੰ ਬੜਾ ਅਜੀਬ ਜਿਹਾ ਲੱਗ ਰਿਹਾ ਸੀ। ਫਿਰ ਉੱਥੋਂ ਵੀ ਵਾਪਸ ਆਪਣੇ ਪੇਕੇ ਘਰ ਆ ਗਈ। ਉਹਦੇ ਘਰਦਿਆਂ ਦੀ ਆਰਥਿਕ ਸਥਿਤੀ ਹੁਣ ਠੀਕ ਨਹੀਂ ਸੀ। ਜੱਸੀ ਦੇ ਪਿਓ ਦਾ ਤਾਂ ਸ਼ਰਾਬ ਪੀ ਪੀ ਕੇ ਲੀਵਰ ਖਰਾਬ ਹੋ ਚੁੱਕਿਆ ਸੀ, ਕਿਉਂਕਿ ਉਹ ਅੰਨ੍ਹੇਵਾਹ ਨਸ਼ੇ ਕਰਦਾ ਸੀ। ਇੱਕ ਦਿਨ ਵਿੱਚ ਪਤਾ ਨਹੀਂ ਕਿੰਨੀਆਂ ਬੋਤਲਾਂ ਸ਼ਰਾਬ ਦੀਆਂ ਪੀ ਜਾਂਦਾ ਸੀ, ਪਰ ਅੰਤ ਹੁਣ ਉਹ ਬਿਮਾਰ ਹੋ ਗਿਆ। ਜੱਸੀ ਦੇ ਘਰ 'ਚ ਇੰਨੀ ਕੁ ਜ਼ਿਆਦਾ ਤੰਗੀ ਆ ਚੁੱਕੀ ਸੀ ਕਿ ਪਿਓ ਦੇ ਇਲਾਜ ਲਈ ਵੀ ਪੈਸੇ ਨਹੀਂ ਸਨ। ਕੋਈ ਵੀ ਜੱਸੀ ਬਾਰੇ ਤੇ ਉਹਦੀ ਪੜ੍ਹਾਈ ਬਾਰੇ ਨਹੀਂ ਸੋਚਦਾ ਸੀ। ਸਾਰੇ ਆਪਣੇ ਆਪ ਵਿੱਚ ਬਿਜ਼ੀ ਰਹਿੰਦੇ ਸੀ। ਖੈਰ, ਉਸਨੇ ਆਪਣੇ ਸਾਰੇ ਗਹਿਣੇ ਵੇਚ ਦਿੱਤੇ ਤੇ ਆਪਣਾ ਦਾਖਲਾ ਵੀ ਕਰਵਾ ਲਿਆ। ਐਮ ਏ ਕਰਨ ਤੋਂ ਬਾਅਦ ਕਾਲਜ 'ਚ ਜੌਬ ਕਰਨ ਲੱਗ ਪਈ। ਪੰਜ ਸਾਲ ਇੱਦਾਂ ਹੀ ਲੰਘ ਚੁੱਕੇ ਸੀ ਤੇ ਇਹਨਾਂ ਪੰਜਾਂ ਸਾਲਾਂ ਵਿੱਚ ਜੱਸੀ ਦੇ ਪਿਓ ਦੀ ਵੀ ਮੌਤ ਹੋ ਗਈ। ਭਰਾ ਵੀ ਪਿਓ ਦੇ ਸਹਾਰੇ ਹੀ ਚੱਲ ਰਿਹਾ ਸੀ। ਘਰ ਤੱਕ ਵੇਚਣ ਦੀ ਨੌਬਤ ਆ ਚੁੱਕੀ ਸੀ ਤੇ ਹੁਣ ਸਾਰਿਆਂ ਨੂੰ ਇਹੀ ਲੱਗ ਰਿਹਾ ਸੀ ਕਿ ਘਰ 'ਚ ਪੈਸਾ ਆਉਣ ਦਾ ਜ਼ਰੀਆ ਸਿਰਫ ਜੱਸੀ ਹੀ ਆ। ਜੱਸੀ ਦਾ ਭਰਾ ਵੀ ਸਿਰੇ ਦਾ ਕੰਮਚੋਰ ਤੇ ਲਾਲਚੀ ਬੰਦਾ ਸੀ। ਉਸਦੇ ਭਰਾ ਦੀ ਨਿਗਾਹ ਜੱਸੀ ਦੇ ਸਹੁਰੇ ਪਰਿਵਾਰ ਵਾਲਿਆਂ ਦੀ ਜਾਇਦਾਦ ਤੇ ਟਿਕੀ ਹੋਈ ਸੀ। ਪਹਿਲਾਂ ਤਾਂ ਉਹ ਮਨ ਵਿੱਚ ਹੀ ਸੋਚਦਾ ਸੀ ਕਿ ਮੈਂ ਜੱਸੀ ਨੂੰ ਤਲਾਕ ਦਾ ਕਹਾਂ, ਪਰ ਇੱਕ ਦਿਨ ਉਹ ਮੂੰਹੋਂ ਬੋਲ ਹੀ ਪਿਆ, ਤੇ ਜੱਸੀ ਤੇ ਦਬਾਅ ਪਾਉਣ ਲੱਗਾ ਕਿ ਤੂੰ ਆਪਣੇ ਘਰ ਵਾਲੇ ਨੂੰ ਤਲਾਕ ਦੇ, ਤੇ ਇਹ ਵੀ ਕਹਿ ਰਿਹਾ ਸੀ ਕਿ ਆਪਾਂ ਨੂੰ ਮੋਟੀ ਰਕਮ ਮਿਲ ਜੂਗੀ। ਪਰ ਹੁਣ ਜੱਸੀ ਵੀ ਸਮਝ ਚੁੱਕੀ ਸੀ ਕਿ ਤਲਾਕ ਦੇਣ ਤੋਂ ਬਾਅਦ ਮੋਟੀ ਰਕਮ ਤਾਂ ਮਿਲ ਜੂਗੀ, ਪਰ ਇੱਜ਼ਤ, ਸਨਮਾਨ, ਆਧਾਰ ਨਹੀਂ ਮਿਲਣਾ ਜਿਸ ਦੇ ਸਹਾਰੇ ਉਹ ਆਪਣੀ ਅੱਗੇ ਦੀ ਜ਼ਿੰਦਗੀ ਕੱਢ ਸਕੇ, ਕਿਉਂਕਿ ਉਸ ਨੂੰ ਰੂਪ ਦੇ ਬਾਰੇ ਜਾਣਕਾਰੀ ਮਿਲਦੀ ਰਹਿੰਦੀ ਸੀ ਤੇ ਪਤਾ ਲੱਗਦਾ ਸੀ ਕਿ ਰੂਪ ਨੇ ਜੱਸੀ ਦੀ ਜਗ੍ਹਾ ਕਿਸੇ ਨੂੰ ਨਹੀਂ ਦਿੱਤੀ। ਉਸ ਦਾ ਭਰਾ ਉਸ ਤੇ ਬਹੁਤ ਜ਼ਿਆਦਾ ਪ੍ਰੈਸ਼ਰ ਬਣਾ ਰਿਹਾ ਸੀ ਕਿ ਤੂੰ ਘਰ ਵਾਲੇ ਨੂੰ ਤਲਾਕ ਦੇ ਤੇ ਮੈਨੂੰ ਪੈਸੇ ਲੈ ਕੇ ਦੇ। ਇਹ ਸਭ ਤੋਂ ਜੱਸੀ ਹੁਣ ਬਹੁਤ ਜ਼ਿਆਦਾ ਤੰਗ ਆ ਚੁੱਕੀ ਸੀ। ਫਿਰ ਇੱਕ ਦਿਨ ਉਸਨੇ ਰੂਪ ਨੂੰ ਫੋਨ ਲਾ ਲਿਆ। ਜਿਵੇਂ ਹੀ ਰੂਪ ਨੇ ਹੈਲੋ ਕਿਹਾ, ਜੱਸੀ ਦੀਆਂ ਧੜਕਣਾਂ ਤੇਜ਼ ਹੋ ਗਈਆਂ ਤੇ ਉਹ ਰੂਪ ਨੂੰ ਮੁਖਾਤਬ ਹੁੰਦਿਆਂ ਕਹਿਣ ਲੱਗੀ, ਮੈਂ ਜੱਸੀ ਬੋਲ ਰਹੀ ਹਾਂ। ਜਵਾਬ ਵਿੱਚ ਰੂਪ ਨੇ ਕਿਹਾ, ਜੱਸੀ, ਪੰਜ ਸਾਲ ਛੇ ਮਹੀਨੇ ਪੰਦਰਾਂ ਦਿਨ ਤੇ ਵੀਹ ਘੰਟਿਆਂ ਬਾਅਦ ਅੱਜ ਕਿਵੇਂ ਮੇਰਾ ਚੇਤਾ ਆ ਗਿਆ? ਇਹ ਸਭ ਸੁਣ ਕੇ ਜੱਸੀ ਦਾ ਮਨ ਰੋਣ ਨੂੰ ਕਰ ਰਿਹਾ ਸੀ। ਜਿਵੇਂ ਵੀ ਮਰਜ਼ੀ ਸੀ, ਪਰ ਰੂਪ ਹਜੇ ਵੀ ਜੱਸੀ ਨੂੰ ਪਿਆਰ ਕਰਦਾ ਸੀ ਤੇ ਉਹਦੀ ਫਿਕਰ ਕਰਦਾ ਸੀ। ਉਸ ਨੂੰ ਸਭ ਕੁਝ ਯਾਦ ਸੀ ਕਿ ਜੱਸੀ ਉਸ ਨੂੰ ਲਾਸਟ ਟਾਈਮ ਕਦੋਂ ਮਿਲੀ ਸੀ। ਉਸਨੇ ਉਸ ਸਭ ਪਲ-ਪਲ ਦਾ ਹਿਸਾਬ ਰੱਖਿਆ ਹੋਇਆ ਸੀ। ਅੱਗੋਂ ਜੱਸੀ ਉਸ ਨੂੰ ਕਹਿੰਦੀ ਕਿ ਤੁਸੀਂ ਕੀ ਚਾਹੁੰਦੇ ਹੋ? ਰੂਪ ਨੇ ਜਵਾਬ ਦਿੱਤਾ ਕਿ ਤੂੰ ਮੇਰਾ ਨਾ ਪੁੱਛ, ਮੈਨੂੰ ਇਹ ਦੱਸ ਕਿ ਤੂੰ ਕੀ ਚਾਹੁੰਦੀ ਆ? ਅੱਗੋਂ ਜੱਸੀ ਕਹਿਣ ਲੱਗੀ ਕਿ ਮੈਂ ਨਹੀਂ ਚਾਹੁੰਦੀ ਕਿ ਆਪਣਾ ਤਲਾਕ ਹੋਵੇ, ਕਿਉਂਕਿ ਤੁਹਾਡੇ ਤੋਂ ਦੂਰ ਜਾਣ ਤੋਂ ਬਾਅਦ ਮੈਨੂੰ ਤੁਹਾਡੀ ਕਮੀ ਮਹਿਸੂਸ ਹੋਈ। ਮੈਂ ਸਮਝ ਚੁੱਕੀ ਹਾਂ ਤੁਹਾਡਾ ਮੇਰੀ ਜ਼ਿੰਦਗੀ ਵਿੱਚ ਆਉਣਾ ਕੀ ਮਾਇਨੇ ਰੱਖਦਾ, ਤੁਹਾਡੀ ਮੇਰੇ ਦਿਲ ਵਿੱਚ ਕੀ ਅਹਿਮੀਅਤ ਆ। ਮੈਨੂੰ ਇਸ ਗੱਲ ਦਾ ਵੀ ਪਤਾ ਲੱਗ ਚੁੱਕਿਆ ਹੈ ਕਿ ਤੁਹਾਡੇ ਨਾਲ ਹੋਣ ਤੇ ਮੈਨੂੰ ਕਿਸੇ ਚੀਜ਼ ਦੀ ਕੋਈ ਵੀ ਕਮੀ ਨਹੀਂ ਹੁੰਦੀ, ਪਰ ਇੱਥੇ ਮੈਨੂੰ ਹਰ ਇੱਕ ਚੀਜ਼ ਦੀ ਕਮੀ ਮਹਿਸੂਸ ਹੁੰਦੀ ਹੈ। ਸਭ ਤੋਂ ਜ਼ਿਆਦਾ ਕਮੀ ਜੋ ਮੈਨੂੰ ਹਰ ਪਲ ਹਰ ਘੜੀ ਤੁਹਾਡੀ ਯਾਦ ਦਿਵਾਉਂਦੀ ਹੈ। ਇਹ ਵੀ ਮੈਂ ਚੰਗੇ ਤਰੀਕੇ ਨਾਲ ਸਮਝ ਚੁੱਕੀ ਹਾਂ ਕਿ ਮੇਰੇ ਘਰ ਦੇ ਮੇਰਾ ਘਰ ਜੋੜਨਾ ਨਹੀਂ, ਸਗੋਂ ਤੋੜਨਾ ਚਾਹੁੰਦੇ ਆ। ਉਹਨਾਂ ਨੇ ਇੰਨਾ ਟਾਈਮ ਮੈਨੂੰ ਇਸ ਘਰ ਵਿੱਚ ਇਸ ਲਈ ਰੱਖਿਆ ਸੀ ਤਾਂ ਜੋ ਮੈਂ ਉਹਨਾਂ ਨੂੰ ਪੈਸੇ ਦਿੰਦੀ ਰਵਾਂ ਤੇ ਉਹਨਾਂ ਦੇ ਘਰ ਦਾ ਖਰਚਾ ਤੋਰੀ ਜਾਵਾਂ। ਇੱਥੇ ਸਿਰਫ ਉਹ ਮੈਨੂੰ ਆਪਣੇ ਮਤਲਬ ਕਰਕੇ ਹੀ ਰੱਖ ਰਹੇ ਆ। ਉਹਨਾਂ ਨੂੰ ਮੇਰੇ ਨਾਲ ਉਹ ਪਿਆਰ ਨਹੀਂ ਜੋ ਮੈਨੂੰ ਤੁਸੀਂ ਕਰਦੇ ਹੋ। ਇੰਨਾ ਕਹਿ ਕੇ ਉਹ ਰੋਣ ਲੱਗ ਪਈ। ਰੂਪ ਉਸ ਨੂੰ ਕਹਿੰਦਾ ਕਿ ਤੂੰ ਇੱਥੇ ਆ ਜਾ, ਮੈਂ ਤੇਰਾ ਇੰਤਜ਼ਾਰ ਕਰ ਰਿਹਾ ਤੇ ਮੇਰੇ ਸਾਹਮਣੇ ਰੋ ਨਾ। ਤੈਨੂੰ ਵੀ ਚੰਗਾ ਭਲਾ ਪਤਾ ਜਦੋਂ ਤੂੰ ਰੋਂਦੀ ਆ ਤਾਂ ਮੇਰਾ ਕਾਲਜਾ ਫਟਣ ਨੂੰ ਕਰਦਾ। ਇਹ ਸੁਣ ਕੇ ਜੱਸੀ ਨੂੰ ਆਪਣੀ ਕੀਤੀ ਹੋਈ ਗਲਤੀ ਦਾ ਬਹੁਤ ਅਹਿਸਾਸ ਹੋ ਰਿਹਾ ਸੀ। ਉਸਨੇ ਆਪਣੇ ਘਰ ਵਾਲੇ ਨੂੰ ਇੰਨੇ ਸਾਲਾਂ ਬਾਅਦ ਫੋਨ ਕੀਤਾ ਸੀ, ਪਰ ਫਿਰ ਵੀ ਉਹ ਉਸ ਦੀ ਅੱਜ ਵੀ ਉਸੇ ਤਰ੍ਹਾਂ ਪਰਵਾਹ ਕਰਦਾ ਸੀ ਜਿਵੇਂ ਪਹਿਲਾਂ ਕਰਦਾ ਸੀ। ਉਸਦੇ ਦਿਲ ਵਿੱਚ ਸਿਰਫ ਜੱਸੀ ਲਈ ਪਿਆਰ ਸੀ, ਕਿਸੇ ਹੋਰ ਲਈ ਨਹੀਂ, ਕਿਉਂਕਿ ਜੇ ਉਹਦੇ ਦਿਲ 'ਚ ਕਿਸੇ ਹੋਰ ਲਈ ਪਿਆਰ ਹੁੰਦਾ ਤਾਂ ਉਹ ਕਦੋਂ ਦਾ ਵਿਆਹ ਕਰਵਾ ਲੈਂਦਾ। ਫਿਰ ਉਸਨੇ ਜੱਸੀ ਦੀ ਵੇਟ ਨਹੀਂ ਸੀ ਕਰਨੀ।
ਅਗਲੇ ਦਿਨ ਬਿਨਾਂ ਦੱਸੇ ਉਹ ਆਪਣੇ ਸਹੁਰੇ ਘਰ ਆ ਗਈ ਤੇ ਆਉਣ ਵਾਲੇ ਕੁਝ ਸਾਲਾਂ ਬਾਅਦ ਉਸਨੇ ਦੋ ਬੱਚਿਆਂ ਨੂੰ ਜਨਮ ਦਿੱਤਾ, ਦੀਪ ਤੇ ਰੰਮੂ। ਜੱਸੀ ਜਿਸ ਕਾਲਜ ਵਿੱਚ ਪੜ੍ਹਾਉਂਦੀ ਸੀ, ਸਾਰੇ ਉਸਨੂੰ ਹਿਟਲਰ ਕਹਿੰਦੇ ਹੁੰਦੇ ਸੀ। ਉਹ ਸਾਰੇ ਬੱਚਿਆਂ ਨੂੰ ਬਹੁਤ ਵਧੀਆ ਤਰੀਕੇ ਨਾਲ ਅਰਥ ਸ਼ਾਸਤਰ ਪੜ੍ਹਾਉਂਦੀ ਸੀ। ਇਸ ਤਰ੍ਹਾਂ ਦੇ ਔਖੇ ਸਬਜੈਕਟ ਨੂੰ ਵੀ ਉਹ ਇੰਨੀ ਚੰਗੇ ਤਰੀਕੇ ਨਾਲ ਸਮਝਾਉਂਦੀ ਕਿ ਅਨਪੜ੍ਹ ਬੱਚਾ ਵੀ ਉਹਦੀ ਗੱਲ ਨੂੰ ਚੰਗੇ ਤਰੀਕੇ ਨਾਲ ਸਮਝ ਲੈਂਦਾ। ਇਸ ਵਿਸ਼ੇ ਦੀ ਟੌਪਰ ਉਹ ਸਾਰੇ ਕਾਲਜ 'ਚੋਂ ਹੁੰਦੀ ਸੀ। ਉਦੋਂ ਵੀ ਜੱਸੀ ਦੇ ਜੀਵਨ ਦੀ ਤੁਲਨਾ ਕਰਦਾ ਹਰ ਕੋਈ ਹੈਰਾਨ ਹੁੰਦਾ ਕਿ ਕਿੰਨਾ ਪਿਆਰ ਹੈ ਇਹਨਾਂ ਦੀ ਫੈਮਿਲੀ ਵਿੱਚ। ਜੇ ਕਿਸੇ ਕੰਮ ਦੇ ਲਈ ਜੱਸੀ ਆਪਣੇ ਘਰ ਵਾਲੇ ਨੂੰ ਕਹਿੰਦੀ ਤਾਂ ਉਹ ਝੱਟ ਹੀ ਕਰ ਦਿੰਦਾ ਤੇ ਉਹਦੇ ਬੱਚੇ ਵੀ ਉਹਦਾ ਕਹਿਣਾ ਬਹੁਤ ਜਲਦੀ ਮੰਨਦੇ। ਦੋਨੋਂ ਬੱਚੇ ਰੰਗ ਰੂਪ ਵਿੱਚ ਵੀ ਆਪਣੀ ਮਾਂ ਤੇ ਗਏ ਸੀ। ਕੁੜੀ ਦੇ ਨੈਣ ਨਕਸ਼ ਵੀ ਬਹੁਤ ਸੋਹਣੇ ਸੀ ਤੇ ਮੁੰਡਾ ਵੀ ਘੱਟ ਸੋਹਣਾ ਨਹੀਂ ਸੀ। ਜੱਸੀ ਦੀ ਕੁੜੀ ਰੰਮੂ ਐਮ ਐਸ ਸੀ ਦੀ ਪੜ੍ਹਾਈ ਕਰ ਚੁੱਕੀ ਸੀ ਤੇ ਮੁੰਡਾ ਐਮ ਬੀ ਏ ਦੀ ਪੜ੍ਹਾਈ ਕਰਕੇ ਦਿੱਲੀ 'ਚ ਮੈਨੇਜਰ ਦੀ ਜੌਬ ਕਰਦਾ ਸੀ। ਉੱਥੇ ਇੱਕ ਸਾਦਗੀ ਭਰੀ ਤੇ ਸੰਸਕਾਰੀ ਕੁੜੀ ਨੂੰ ਉਸ ਨਾਲ ਪਿਆਰ ਹੋ ਗਿਆ ਤੇ ਉਹ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ। ਇਸ ਬਾਰੇ ਉਸਨੇ ਆਪਣੇ ਮਾਪਿਆਂ ਨਾਲ ਗੱਲ ਕੀਤੀ ਤੇ ਉਹਦੇ ਮਾਪਿਆਂ ਨੇ ਵੀ ਉਸ ਨੂੰ ਮਨਜ਼ੂਰੀ ਦੇ ਦਿੱਤੀ। ਪਰ ਉਹ ਚਾਹੁੰਦਾ ਸੀ ਕਿ ਪਹਿਲਾਂ ਮੇਰੀ ਭੈਣ ਰੰਮੂ ਦਾ ਵਿਆਹ ਹੋਵੇ, ਉਹ ਫੇਰ ਕਰਵਾਊਗਾ। ਪਰ ਜਦੋਂ ਵੀ ਘਰ ਵਿੱਚ ਰੰਮੂ ਦੇ ਵਿਆਹ ਦੀ ਗੱਲ ਕਰਦੇ ਤਾਂ ਉਹ ਡਰ ਜਾਂਦੀ ਸੀ ਤੇ ਕਹਿੰਦੀ, ਮੈਂ ਵਿਆਹ ਨਹੀਂ ਕਰਵਾਉਣਾ। ਸ਼ਾਇਦ ਆਪਣੀ ਮਾਂ ਦੇ ਸ਼ੁਰੂਆਤੀ ਵਿਆਹੁਤਾ ਜੀਵਨ ਬਾਰੇ ਸੋਚ ਕੇ ਉਸ ਦਾ ਮਨ ਥੋੜ੍ਹਾ ਡਰ ਜਾਂਦਾ ਸੀ। ਇਸ ਲਈ ਇੱਕ ਦਿਨ ਉਸਨੇ ਇਹ ਗੱਲ ਆਪਣੀ ਮਾਂ ਜੱਸੀ ਨੂੰ ਦੱਸ ਦਿੱਤੀ ਕਿ ਉਹ ਵਿਆਹ ਕਿਉਂ ਨਹੀਂ ਕਰਵਾਉਣਾ ਚਾਹੁੰਦੀ। ਪਰ ਇਸ ਗੱਲ ਤੇ ਜੱਸੀ ਨੇ ਆਪਣੀ ਧੀ ਰੰਮੂ ਨੂੰ ਸਮਝਾਇਆ ਕਿ ਬੇਟਾ, ਵਿਆਹ 'ਚ ਕੋਈ ਸ਼ਰਤ ਨਹੀਂ ਰੱਖੀ ਜਾਂਦੀ, ਸਗੋਂ ਵਿਆਹ ਤਾਂ ਇੱਕ ਪਵਿੱਤਰ ਰਿਸ਼ਤਾ ਹੁੰਦਾ। ਅਸੀਂ ਜਿੰਨਾ ਇਸ ਰਿਸ਼ਤੇ ਨੂੰ ਨੇੜਿਓਂ ਸਮਝਾਂਗੇ ਓਨਾ ਹੀ ਚੰਗਾ ਹੁੰਦਾ ਤੇ ਇਸ ਰਿਸ਼ਤੇ ਵਿੱਚ ਤੂੰ ਜਿੰਨਾ ਆਪਣੇ ਆਪ ਨੂੰ ਬੰਨ੍ਹਣ ਦੀ ਕੋਸ਼ਿਸ਼ ਕਰੇਂਗੀ, ਤੂੰ ਓਨਾ ਹੀ ਮੁਕਤ ਹੁੰਦੀ ਜਾਵੇਂਗੀ। ਤੂੰ ਜਿੰਨਾ ਝੁਕਣ ਦੀ ਕੋਸ਼ਿਸ਼ ਕਰੇਂਗੀ, ਓਨਾ ਹੀ ਉੱਪਰ ਉੱਠੇਂਗੀ। ਸ਼ੁਰੂ ਸ਼ੁਰੂ ਵਿੱਚ ਤਾਂ ਅਸੀਂ ਦੋਨੋਂ ਆਪਣੇ ਹੰਕਾਰ ਦੇ ਕਰਕੇ ਆਪਣੀ ਜ਼ਿੱਦ ਤੇ ਅੜੇ ਰਹੇ, ਇਸ ਲਈ ਹੀ ਖੁਸ਼ੀਆਂ ਸਾਡੇ ਤੋਂ ਦੂਰ ਹੁੰਦੀਆਂ ਗਈਆਂ। ਪਰ ਜਦੋਂ ਇਸ ਰਿਸ਼ਤੇ ਵਿੱਚ ਇੱਕ ਝੁਕਿਆ ਤੇ ਦੂਜੇ ਨੇ ਉਸ ਨੂੰ ਚੁੱਕ ਲਿਆ, ਉਸ ਨੂੰ ਸਿਰ ਮੱਥੇ ਤੇ ਰੱਖਿਆ ਤੇ ਇਹ ਰਿਸ਼ਤਾ ਟਿਕ ਗਿਆ। ਇਹ ਰਿਸ਼ਤਾ ਬਹੁਤ ਜ਼ਿਆਦਾ ਪਵਿੱਤਰ ਹੁੰਦਾ। ਅਸੀਂ ਜਿੰਨਾ ਇਸ ਰਿਸ਼ਤੇ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ, ਸਾਡੀ ਜ਼ਿੰਦਗੀ ਓਨੀ ਹੀ ਵਧੀਆ ਹੁੰਦੀ ਜਾਵੇਗੀ। ਆਖਰ ਉਸਨੇ ਆਪਣੀ ਮਾਂ ਦੀਆਂ ਇਹ ਸਾਰੀਆਂ ਕਹੀਆਂ ਗੱਲਾਂ ਦਿਮਾਗ 'ਚ ਪਾ ਲਈਆਂ ਤੇ ਵਿਆਹ ਕਰਾਉਣ ਲਈ ਤਿਆਰ ਹੋ ਗਈ। ਹੁਣ ਉਸ ਦਾ ਵਿਆਹ ਹੋਣ ਜਾ ਰਿਹਾ ਸੀ। ਅੱਜ ਸਵੇਰ ਤੋਂ ਹੀ ਜੱਸੀ ਸਹੇਲੀ ਨੂੰ ਫੋਨ ਕਰ ਰਹੀ ਸੀ। ਜਦੋਂ ਉਸਨੇ ਫੋਨ ਚੁੱਕਿਆ ਤਾਂ ਜੱਸੀ ਦੱਸ ਰਹੀ ਸੀ ਕਿ ਰੰਮੂ ਕਹਿੰਦੀ ਆ ਕਿ ਮੈਂ ਪਾਰਲਰ ਨਹੀਂ ਜਾਣਾ, ਤੂੰ ਹੀ ਆ ਕੇ ਇਹਨੂੰ ਤਿਆਰ ਕਰ। ਜੱਸੀ ਦਾ ਭਰਾ ਬਾਹਰ ਗੇਟ ਕੋਲ ਖੜ੍ਹਾ ਵਿਆਹ ਦੀਆਂ ਸਜਾਵਟਾਂ ਵਿੱਚ ਲੱਗਾ ਹੋਇਆ ਸੀ। ਜਦੋਂ ਦਾ ਵਿਆਹ ਰੱਖਿਆ ਹੋਇਆ ਸੀ, ਉਸ ਦਿਨ ਤੋਂ ਉਹ ਇੱਕ ਜ਼ਿੰਮੇਵਾਰ ਮਰਦ ਬਣ ਕੇ ਘਰ ਦੇ ਤੇ ਬਾਹਰਲੇ ਦੋਨਾਂ ਕੰਮਾਂ ਨੂੰ ਬਹੁਤ ਚੰਗੇ ਤਰੀਕੇ ਨਾਲ ਸੰਭਾਲ ਰਿਹਾ ਸੀ।
ਜੱਸੀ ਦੀ ਸਹੇਲੀ ਨੂੰ ਦੇਖ ਕੇ ਉਹ ਬਹੁਤ ਖੁਸ਼ ਹੋਇਆ ਤੇ ਕਹਿਣ ਲੱਗਾ, ਮਾਸੀ ਸ਼ੁਕਰ ਆ ਤੁਸੀਂ ਆ ਗਏ, ਮੰਮੀ ਅੰਦਰ ਬੈਠੇ ਤੁਹਾਡਾ ਹੀ ਇੰਤਜ਼ਾਰ ਕਰ ਰਹੇ ਸੀ। ਉਸਨੇ ਆਪਣੇ ਭਾਂਜੇ ਨੂੰ ਗਲ ਨਾਲ ਲਾਇਆ ਤੇ ਬਾਅਦ ਵਿੱਚ ਅੰਦਰ ਚਲੀ ਗਈ। ਪੂਰਾ ਘਰ ਰਿਸ਼ਤੇਦਾਰਾਂ ਨਾਲ ਭਰਿਆ ਹੋਇਆ ਸੀ। ਉਸਨੇ ਦੇਖਿਆ ਅੰਦਰ ਕਿਸੇ ਰਸਮ ਦੀ ਤਿਆਰੀ ਵੀ ਚੱਲ ਰਹੀ ਸੀ। ਉਸਨੂੰ ਦੇਖਦੇ ਸਾਰ ਹੀ ਜੱਸੀ ਭੱਜ ਕੇ ਉਸ ਕੋਲ ਆਈ ਤੇ ਦੇਖ ਕੇ ਖੁਸ਼ ਹੋ ਗਈ। ਜੱਸੀ ਅੱਜ ਬਹੁਤ ਜ਼ਿਆਦਾ ਸੋਹਣੀ ਲੱਗ ਰਹੀ ਸੀ। ਉਸਨੇ ਕਾਲੇ ਰੰਗ ਦਾ ਸੂਟ, ਕੰਨਾਂ ਵਿੱਚ ਕਾਂਟੇ, ਬਾਹਾਂ ਵਿੱਚ ਚੂੜੀਆਂ ਤੇ ਗਲੇ ਵਿੱਚ ਬਹੁਤ ਸੋਹਣਾ ਨੈਕਲੇਸ ਪਾਇਆ ਹੋਇਆ ਸੀ। ਸਹੇਲੀ ਨੇ ਹੱਸਦੀ ਹੋਈ ਨੇ ਉਸਨੂੰ ਛੇੜ ਦਿੱਤਾ ਕਿ ਲੱਗਦਾ ਹੈ ਅੱਜ ਰੰਮੂ ਦੇ ਸਹੁਰੇ ਨਾਲ ਤੂੰ ਵੀ ਵਿਆਹ ਕਰਾ ਕੇ ਹੀ ਮੰਨਣਾ। ਰੂਪ ਵੀ ਉੱਥੇ ਕੋਲ ਹੀ ਬੈਠਾ ਸੀ। ਇਹ ਗੱਲ ਸੁਣ ਕੇ ਉਹ ਵੀ ਉੱਚੀ ਉੱਚੀ ਹੱਸਣ ਲੱਗਾ ਤੇ ਕਹਿਣ ਲੱਗਾ, ਲੱਗਦਾ ਅੱਜ ਕੁੜੀ ਦੇ ਨਾਲ ਨਾਲ ਉਸਦੀ ਮਾਂ ਨੂੰ ਵੀ ਵਿਦਾ ਕਰਨਾ ਹੀ ਪੈਣਾ। ਇਹ ਗੱਲ ਸੁਣ ਕੇ ਜੱਸੀ ਵੀ ਹੱਸਣ ਲੱਗੀ ਤੇ ਬਾਅਦ ਵਿੱਚ ਸਹੇਲੀ ਨੂੰ ਖਿੱਚ ਕੇ ਰੰਮੂ ਦੇ ਕਮਰੇ ਵਿੱਚ ਲੈ ਗਈ। ਰੰਮੂ ਦੇਖ ਕੇ ਬਹੁਤ ਖੁਸ਼ ਹੋਈ। ਜੱਸੀ ਕਹਿਣ ਲੱਗੀ, ਤੂੰ ਇੱਥੇ ਰੰਮੂ ਕੋਲ ਬੈਠ, ਮੈਂ ਤੇਰੇ ਵਾਸਤੇ ਕੁਝ ਖਾਣ ਲਈ ਲਿਆਉਣੀ ਆ। ਉਹ ਬਾਹਰ ਚਲੀ ਗਈ ਤੇ ਸਹੇਲੀ ਰੰਮੂ ਕੋਲ ਬੈਠ ਗਈ। ਚਾਹ ਪੀਣ ਤੋਂ ਬਾਅਦ ਰੰਮੂ ਨੂੰ ਤਿਆਰ ਕਰਨ ਵਿੱਚ ਬਿਜ਼ੀ ਹੋ ਗਈ। ਸ਼ਾਮ ਨੂੰ ਉਹਨੂੰ ਤਿਆਰ ਹੋਈ ਨੂੰ ਦੇਖ ਕੇ ਸਾਰੇ ਜਾਣੇ ਬਹੁਤ ਜ਼ਿਆਦਾ ਹੈਰਾਨ ਹੋਏ, ਕਿਉਂਕਿ ਉਹ ਬਹੁਤ ਜ਼ਿਆਦਾ ਸੋਹਣੀ ਲੱਗ ਰਹੀ ਸੀ। ਜੱਸੀ ਨੇ ਰੰਮੂ ਨੂੰ ਘੁੱਟ ਕੇ ਗਲ ਨਾਲ ਲਾ ਲਿਆ। ਸਹੇਲੀ ਨੇ ਰੰਮੂ ਨੂੰ ਕਿਹਾ ਕਿ ਤੇਰੀਆਂ ਅੱਖਾਂ 'ਚੋਂ ਹੰਝੂ ਦੀ ਇੱਕ ਬੂੰਦ ਵੀ ਨਹੀਂ ਡਿੱਗਣੀ ਚਾਹੀਦੀ। ਜੇ ਇਸ ਤਰ੍ਹਾਂ ਹੋਇਆ ਤਾਂ ਤੇਰੀ ਮਾਸੀ ਦੀ ਸਾਰੀ ਮਿਹਨਤ ਖਰਾਬ ਹੋ ਜਾਣੀ ਆ। ਉਸ ਦੀ ਗੱਲ ਸੁਣ ਕੇ ਉਹ ਹੱਸ ਪਈ, ਪਰ ਫਿਰ ਵੀ ਉਸ ਦੀਆਂ ਅੱਖਾਂ ਹੰਝੂਆਂ ਨਾਲ ਭਰੀਆਂ ਹੋਈਆਂ ਸੀ। ਉਸ ਤੋਂ ਬਾਅਦ ਸਟੇਜ ਤੇ ਪੂਰੀ ਫੈਮਿਲੀ ਦੀ ਗਰੁੱਪ ਫੋਟੋ ਖਿੱਚੀ ਜਾ ਰਹੀ ਸੀ। ਜੱਸੀ ਦੇ ਫੈਮਿਲੀ ਦੇ ਮੈਂਬਰਾਂ 'ਚ ਹੁਣ ਇੱਕ ਹੋਰ ਮੈਂਬਰ ਐਡ ਹੋ ਰਿਹਾ ਸੀ। ਉਹਨਾਂ ਨੂੰ ਦੇਖ ਕੇ ਸਹੇਲੀ ਪੂਰੀ ਸੰਤੁਸ਼ਟ ਸੀ ਤੇ ਉਸ ਨੂੰ ਜੱਸੀ ਦੀ ਕਹੀ ਹੋਈ ਇੱਕ ਗੱਲ ਯਾਦ ਆ ਗਈ। ਜੱਸੀ ਨੇ ਕਿਹਾ ਸੀ ਕਿ ਪਿਆਰ ਦਾ ਧਾਗਾ ਕਦੇ ਨਾ ਤੋੜੋ, ਜੇ ਟੁੱਟ ਵੀ ਗਿਆ ਤਾਂ ਉਸ ਨੂੰ ਫਿਰ ਤੋਂ ਜੋੜਨ ਦੀ ਕੋਸ਼ਿਸ਼ ਕਰੋ। ਤੇ ਅੱਜ ਜੱਸੀ ਦੀ ਫੈਮਿਲੀ ਨੂੰ ਦੇਖ ਕੇ ਇਹ ਗੱਲ ਪੂਰੇ ਤਰੀਕੇ ਨਾਲ ਸਿੱਧ ਹੋ ਚੁੱਕੀ ਸੀ। ਉਹਨਾਂ ਦੇ ਪਿਆਰ ਦਾ ਧਾਗਾ ਇੱਕ ਵਾਰ ਟੁੱਟਣ ਤੋਂ ਬਾਅਦ ਫਿਰ ਜੁੜਿਆ ਤੇ ਫਿਰ ਦੁਬਾਰਾ ਕਦੇ ਨਾ ਟੁੱਟਿਆ। ਤੇ ਜੱਸੀ ਨੇ ਆਪਣੀ ਧੀ ਨੂੰ ਵੀ ਇਸੇ ਤਰ੍ਹਾਂ ਹੀ ਆਪਣੇ ਰਿਸ਼ਤੇ ਨੂੰ ਹਮੇਸ਼ਾ ਹਮੇਸ਼ਾ ਲਈ ਪੱਕਾ ਕਰਨ ਦੀ ਪ੍ਰੇਰਣਾ ਦਿੱਤੀ, ਤਾਂ ਜੋ ਉਹਨਾਂ ਦਾ ਰਿਸ਼ਤਾ ਕਦੇ ਨਾ ਟੁੱਟੇ। ਪਤੀ ਪਤਨੀ ਦੇ ਰਿਸ਼ਤੇ ਵਿੱਚ ਚਾਹੇ ਕਿੰਨੀਆਂ ਹੀ ਗੰਢਾਂ ਕਿਉਂ ਨਾ ਆ ਜਾਣ, ਉਹ ਉਹਨਾਂ ਸਭ ਨੂੰ ਆਪਣੇ ਪਿਆਰ ਦੀ ਮਜ਼ਬੂਤੀ ਦੇ ਕੇ ਇੱਕ ਪੱਕੇ ਬੰਧਨ ਵਿੱਚ ਬੰਨ੍ਹ ਸਕਦੇ ਹਨ। ਜੇ ਕਦੇ ਕੋਈ ਗੁੱਸਾ ਗਿਲਾ ਹੋ ਜਾਂਦਾ ਤਾਂ ਉਹ ਸਿਰਫ ਵਕਤੀ ਹੋਣਾ ਚਾਹੀਦਾ। ਜੇਕਰ ਉਸ ਗੁੱਸੇ ਨੂੰ ਲੰਮੇ ਸਮੇਂ ਲਈ ਫੜੀ ਰੱਖੋਗੇ ਤਾਂ ਉਹ ਇੱਕ ਬਲਦੇ ਹੋਏ ਕੋਲੇ ਵਾਂਗ ਬਣ ਜਾਵੇਗਾ, ਜੋ ਹੌਲੀ-ਹੌਲੀ ਤੁਹਾਡੇ ਵਜੂਦ ਨੂੰ ਸਾੜ ਕੇ ਰੱਖ ਦੇਵੇਗਾ।
ਗੁੱਸਾ ਉਹ ਮਗਦਾ ਅੰਗਿਆਰ ਹੁੰਦਾ ਜਿਸ ਦੇ ਕਾਰਨ ਤੁਹਾਡਾ ਵਜੂਦ ਅੰਦਰ ਹੀ ਅੰਦਰ ਧੁਖਦਾ ਰਹਿੰਦਾ। ਪਰ ਜੇਕਰ ਤੁਸੀਂ ਉਸ ਗੁੱਸੇ ਤੇ ਪਾਣੀ ਪਾ ਕੇ ਸਮਾਂ ਰਹਿੰਦਿਆਂ ਆਪਣੀ ਗਲਤੀ ਦਾ ਅਹਿਸਾਸ ਕਰਕੇ ਵਾਪਸੀ ਦਾ ਰਾਹ ਅਪਣਾਉਂਦਿਆਂ ਆਪਣੇ ਜੀਵਨ ਸਾਥੀ ਵੱਲ ਵਧਦੇ ਹੋ, ਤਾਂ ਉਸ ਤੋਂ ਚੰਗਾ ਕੁਝ ਵੀ ਨਹੀਂ ਹੁੰਦਾ। ਸੋ ਜੇਕਰ ਕੋਈ ਊਚ ਨੀਚ ਹੋ ਵੀ ਜਾਵੇ, ਪਤੀ ਪਤਨੀ ਕਦੇ ਇੱਕ ਦੂਜੇ ਨੂੰ ਕੁਝ ਕਹਿ ਵੀ ਦੇਣ, ਤਾਂ ਉਹ ਕੁਝ ਸਮੇਂ ਲਈ ਹੋਵੇ। ਇੱਕ ਦੋ ਦਿਨਾਂ ਬਾਅਦ ਉਸ ਗੱਲ ਨੂੰ ਭੁਲਾ ਦਿਓ ਤੇ ਨਵੇਂ ਸਿਰੇ ਤੋਂ ਜ਼ਿੰਦਗੀ ਜਿਉਣ ਦੀ ਕੋਸ਼ਿਸ਼ ਕਰੋ, ਜਿਸ ਤਰ੍ਹਾਂ ਇਸ ਕਹਾਣੀ ਦੀ ਨਾਇਕਾ ਜੱਸੀ ਨੇ ਕੀਤਾ ਸੀ। ਤੇ ਜੇਕਰ ਜੱਸੀ ਵਾਪਸੀ ਦਾ ਰਾਹ ਨਾ ਅਪਣਾਉਂਦੀ ਤਾਂ ਸੋਚੋ ਕਿ ਉਸ ਦੀ ਜ਼ਿੰਦਗੀ ਕਿਸ ਕਗਾਰ ਤੇ ਖੜ੍ਹੀ ਸੀ। ਪਰ ਉਸਨੇ ਸਮਝਦਾਰੀ ਵਰਤਦਿਆਂ ਵਾਪਸੀ ਕੀਤੀ, ਆਪਣੀ ਤੇ ਆਪਣੇ ਪਤੀ ਤੇ ਬੱਚਿਆਂ ਦੀ ਜ਼ਿੰਦਗੀ ਨੂੰ ਖੁਸ਼ਮਈ ਬਣਾ ਦਿੱਤਾ। ਨਹੀਂ ਤਾਂ ਉਸ ਨੂੰ ਹਰ ਸਮੇਂ ਪੈਰ ਪੈਰ ਤੇ ਪਤਾ ਨਹੀਂ ਕਿੰਨੀਆਂ ਹੀ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ, ਜਿੱਥੇ ਸ਼ਾਇਦ ਉਹ ਕਿਤੇ ਨਾ ਕਿਤੇ ਕਮਜ਼ੋਰ ਪੈ ਜਾਂਦੀ। ਪਰ ਵਾਪਸ ਆ ਕੇ ਉਸ ਨੂੰ ਪਤੀ ਦੇ ਰੂਪ ਵਿੱਚ ਉਹ ਮਜ਼ਬੂਤ ਸਹਾਰਾ ਮਿਲਿਆ, ਜਿਸ ਨਾਲ ਉਹ ਆਪਣੇ ਬੱਚਿਆਂ ਨੂੰ ਇੱਕ ਮਕਾਮ ਤੇ ਪਹੁੰਚਾਉਣ ਵਿੱਚ ਕਾਮਯਾਬ ਹੋ ਸਕੀ। ਕਈ ਸੋਚਦੇ ਆ ਕਿ ਜ਼ਿੰਦਗੀ ਵਿੱਚ ਉਹ ਝੁਕ ਨਹੀਂ ਸਕਦੇ, ਪਰ ਕਈ ਵਾਰ ਝੁਕਿਆ ਹੋਇਆ ਬੰਦਾ ਤਾਂ ਬਹੁਤ ਉੱਚਾ ਹੋ ਜਾਂਦਾ, ਜਿਸ ਦੇ ਸਾਹਮਣੇ ਤੁਸੀਂ ਝੁਕ ਰਹੇ ਹੋ, ਕੀ ਪਤਾ ਉਹ ਤੁਹਾਨੂੰ ਸਾਰੀ ਉਮਰ ਪਲਕਾਂ ਤੇ ਬਿਠਾ ਕੇ ਰੱਖੇ। ਸੋ ਮੌਕੇ ਦੀ ਨਜ਼ਾਕਤ ਨੂੰ ਸਮਝਦਿਆਂ ਜ਼ਿੰਦਗੀ ਨੂੰ ਫਾਇਦੇ ਵੱਲ ਲੈ ਕੇ ਜਾਓ, ਚਾਹੇ ਝੁਕਣਾ ਹੀ ਕਿਉਂ ਨਾ ਪੈ ਜਾਵੇ। ਜੇ ਝੁਕ ਕੇ ਵੀ ਰਿਸ਼ਤੇ ਬਚਦੇ ਆ ਤਾਂ ਬਚਾ ਲੈਣੇ ਚਾਹੀਦੇ ਨੇ, ਜਿਸ ਤਰ੍ਹਾਂ ਜੱਸੀ ਨੇ ਆਪਣਾ ਘਰ ਬਚਾ ਲਿਆ ਸੀ। ਸੋ ਦੋਸਤੋ, ਉਮੀਦ ਹੈ ਰਿਸ਼ਤਿਆਂ ਨੂੰ ਬਚਾਉਣ ਵਾਲੀ ਇਹ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਲਾਈਕ ਸ਼ੇਅਰ ਜ਼ਰੂਰ ਕਰਿਓ, ਆਪਣੇ ਵਿਚਾਰ ਵੀ ਜ਼ਰੂਰ ਦੱਸਿਓ ਕਹਾਣੀ ਬਾਰੇ ਕਿਸ ਤਰ੍ਹਾਂ ਦੀ ਲੱਗੀ, ਤੇ ਸ਼ੇਅਰ ਵੀ ਕਰਿਓ ਜ਼ਰੂਰ। ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਜਲਦੀ ਜਲਦੀ ਸਬਸਕ੍ਰਾਈਬ ਕਰ ਲਵੋ ਤਾਂ ਕਿ ਹਰ ਰੋਜ਼ ਤੁਹਾਨੂੰ ਵੱਖਰੀਆਂ ਜਿਹੀਆਂ ਕਹਾਣੀਆਂ ਸੁਣਨ ਨੂੰ ਮਿਲਦੀਆਂ ਰਹਿਣ। ਪੂਰੀ ਕਹਾਣੀ ਨੂੰ ਅੰਤ ਤੱਕ ਸੁਣਨ ਲਈ ਬਹੁਤ ਬਹੁਤ ਸ਼ੁਕਰੀਆ।